ਦਰਸ਼ਕੋ, ਅੱਜ ਮੈਂ ਇੱਕ ਤੁਹਾਡੇ ਨਾਲ ਐਸੀ ਸਟੋਰੀ ਸਾਂਝੀ ਕਰੂੰਗਾ ਕਿ ਜਦੋਂ ਤੁਸੀਂ ਇਹ ਪੂਰੀ ਸਟੋਰੀ ਸੁਣ ਲਈ ਤਾਂ ਤੁਹਾਡੇ ਰੋਂਗਟੇ ਖੜੇ ਹੋ ਜਾਣਗੇ। ਇਸ ਸਟੋਰੀ ਦੇ ਵਿੱਚ ਕਿਵੇਂ ਇੱਕ ਮਾਂ ਆਪਣੇ ਪੁੱਤ ਨੂੰ ਚਿੱਟੇ ਦੇ ਨਸ਼ੇ ਉੱਤੇ ਲਾਉਂਦੀ ਆ ਆਪਣੀ ਹਵਸ ਮਿਟਾਉਣ ਦੇ ਲਈ, ਅਤੇ ਇਸ ਤੋਂ ਬਾਅਦ ਉਸ ਬੱਚੇ ਦੀ ਮੌਤ ਹੋ ਜਾਂਦੀ ਆ ਅਤੇ ਫਿਰ ਮਾਂ ਘਰ ਦੇ ਵਿੱਚ ਇਕੱਲੀ ਰਹਿ ਜਾਂਦੀ ਆ। ਕੀ ਆ ਪੂਰੀ ਅੱਜ ਦੀ ਇਹ ਸਟੋਰੀ, ਤੁਹਾਨੂੰ ਦੱਸਣ ਦੀ ਆਪਾਂ ਕੋਸ਼ਿਸ਼ ਕਰਾਂਗੇ। ਸੋ ਜਿਹੜੇ ਦਰਸ਼ਕ ਪਹਿਲੀ ਵਾਰ ਆਪਣਾ ਚੈਨਲ ਦੇਖ ਰਹੇ ਆ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਲਾਈਕ ਕਰਿਆ ਕਰੋ, ਕਿਉਂਕਿ ਇਹਨਾਂ ਸਟੋਰੀਆਂ ਨੂੰ ਬਣਾਉਣ ਵਾਸਤੇ ਸਾਡੀ ਮਿਹਨਤ ਬਹੁਤ ਲੱਗਦੀ ਹੈ। ਇਸ ਕਰਕੇ ਇੱਕ ਲਾਈਕ ਜ਼ਰੂਰ ਕਰਕੇ ਜਾਇਆ ਕਰੋ। ਸੋ ਦਰਸ਼ਕੋ, ਕਹਾਣੀ ਸ਼ੁਰੂ ਹੁੰਦੀ ਆ ਅੱਜ ਤੋਂ ਚੌਵੀ ਸਾਲ ਪਹਿਲਾਂ। ਚੌਵੀ ਸਾਲ ਪਹਿਲਾਂ ਇੱਕ ਪਰਮਜੀਤ ਕੌਰ ਨਾਂ ਦੀ ਔਰਤ ਦਾ ਵਿਆਹ ਹੁੰਦਾ। ਵਿਆਹ ਕੇ ਉਹ ਪੰਜਾਬ ਦੇ ਇੱਕ ਪਿੰਡ ਦੇ ਵਿੱਚ ਆਉਂਦੀ ਆ, ਸਹੁਰੇ ਘਰ ਆ ਜਾਂਦੀ ਆ। ਸਹੁਰੇ ਘਰ ਆ ਕੇ ਥੋੜ੍ਹੇ ਟਾਈਮ ਬਾਅਦ ਉਹਨਾਂ ਦੇ ਘਰ ਇੱਕ ਲੜਕਾ ਪੈਦਾ ਹੁੰਦਾ। ਥੋੜ੍ਹਾ ਟਾਈਮ ਬੀਤਦਾ ਅਤੇ ਇਸ ਤੋਂ ਬਾਅਦ ਉਹਦੇ ਪਤੀ ਦੀ ਮੌਤ ਹੋ ਜਾਂਦੀ ਆ। ਮੌਤ ਤੋਂ ਬਾਅਦ ਪਰਿਵਾਰ ਦਾ ਜਿਹੜਾ ਗੁਜ਼ਾਰਾ ਕਰਨਾ ਸੀ ਉਹ ਬਹੁਤ ਔਖਾ ਹੋ ਜਾਂਦਾ। ਪਰਿਵਾਰ ਵਾਲਿਆਂ ਨੇ ਇਹ ਵੀ ਕਿਹਾ ਸੀ ਵੀ ਤੈਨੂੰ ਕਿਤੇ ਹੋਰ ਤੋਰ ਦਿੰਦੇ ਹਾਂ ਜਾਂ ਕਿਸੇ ਦੇ ਹੋਰ ਲੜ ਲਾ ਦਿੰਦੇ ਹਾਂ, ਪਰ ਉਹ ਔਰਤ ਸੀ ਜਿਹੜੀ ਉਹ ਮੰਨਣ ਦਾ ਨਾਮ ਨਹੀਂ ਲੈਂਦੀ। ਪਤਾ ਨਹੀਂ ਉਹਦੇ ਉਸ ਟਾਈਮ ਮਨ ਦੇ ਵਿੱਚ ਕੀ ਚੱਲ ਰਿਹਾ ਸੀ। ਪਰ ਥੋੜ੍ਹੇ ਟਾਈਮ ਬਾਅਦ ਉਸ ਔਰਤ ਦਾ ਸੰਬੰਧ ਉਹਦੇ ਗੁਆਂਢ 'ਚ ਰਹਿੰਦੇ ਇੱਕ ਵਿਅਕਤੀ ਦੇ ਨਾਲ ਬਣ ਜਾਂਦਾ, ਮਤਲਬ ਕਿ ਪ੍ਰੇਮ ਸੰਬੰਧਾਂ ਦੇ ਵਿੱਚ ਉਹ ਆਪਣੇ ਗੁਆਂਢ ਦੇ ਵਿਅਕਤੀ ਦੇ ਨਾਲ ਪੈ ਜਾਂਦੀ ਆ। ਹੌਲੀ ਹੌਲੀ ਉਹ ਹਵਸ ਦੇ ਵਿੱਚ ਇੰਨੀ ਜ਼ਿਆਦਾ ਅੰਨ੍ਹੀ ਹੋ ਜਾਂਦੀ ਆ ਕਿ ਉਸਨੂੰ ਪਤਾ ਨਹੀਂ ਲੱਗਦਾ ਕਿ ਉਹ ਅੱਗੇ ਅੱਗੇ ਕੀ ਕਰਦੀ ਆ, ਕਿਉਂਕਿ ਉਹਦਾ ਬੱਚਾ ਬਹੁਤ ਜ਼ਿਆਦਾ ਛੋਟਾ ਸੀਗਾ ਅਤੇ ਉਹ ਉਹਨਾਂ ਦੇ ਮਿਲਣ ਦੇ ਵਿੱਚ ਰੋੜਾ ਬਣਦਾ ਸੀਗਾ। ਇਸ ਕਰਕੇ ਉਹ ਦੋਨੋਂ ਜਾਣੇ ਰਾਏ ਕਰਦੇ ਨੇ ਤਾਂ ਉਹ ਛੋਟੇ ਬੱਚੇ ਨੂੰ ਹੀ ਕੁਝ ਨਸ਼ੀਲੀ ਦਵਾਈ ਪਿਲਾ ਕੇ ਉਸਨੂੰ ਸਵਾ ਦਿੰਦੇ ਸੀ ਤਾਂ ਕਿ ਉਹਨਾਂ ਨੂੰ ਮਿਲਣ ਦੇ ਵਿੱਚ ਕੋਈ ਦਿੱਕਤ ਨਾ ਆਵੇ। ਹੌਲੀ ਹੌਲੀ ਟਾਈਮ ਲੰਘਦਾ ਜਾਂਦਾ, ਉਹ ਬੱਚਾ ਵੀ ਵੱਡਾ ਹੁੰਦਾ ਜਾਂਦਾ। ਉਹ ਇਸੇ ਤਰ੍ਹਾਂ ਹੀ ਔਰਤ ਆਪਣੇ ਪੁੱਤ ਨੂੰ ਕੁਝ ਨਸ਼ੀਲੀਆਂ ਦਵਾਈਆਂ ਪਿਲਾਉਂਦੀ ਰਹਿੰਦੀ ਆ। ਜਿਵੇਂ ਜਿਵੇਂ ਪੁੱਤ ਵੱਡਾ ਹੁੰਦਾ ਜਾਂਦਾ, ਪੜ੍ਹਨ ਲੱਗ ਜਾਂਦਾ, ਥੋੜ੍ਹਾ ਟਾਈਮ ਉਹ ਪੜ੍ਹਾਈ ਕਰਦਾ ਅਤੇ ਉਸਨੂੰ ਆਪਣੀ ਮਾਂ ਦੀਆਂ ਕਰਤੂਤਾਂ ਬਾਰੇ ਪਤਾ ਲੱਗ ਜਾਂਦਾ ਆਂਢ ਗੁਆਂਢ ਤੋਂ, ਪਿੰਡ ਵਾਲਿਆਂ ਤੋਂ, ਕਿ ਉਸਦੀ ਮਾਂ ਦੇ ਨਜਾਇਜ਼ ਸੰਬੰਧ ਉਸਦੇ ਗੁਆਂਢੀ ਦੇ ਨਾਲ ਹਨ। ਇਹ ਗੱਲ ਸੁਣਦਿਆਂ ਹੀ ਉਸ ਲੜਕੇ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਂਦੀ ਹੈ ਅਤੇ ਉਹ ਸੋਚਣ ਦੇ ਲਈ ਮਜਬੂਰ ਹੋ ਜਾਂਦਾ ਅਤੇ ਫਿਰ ਉਹ ਇਸ ਗਮ ਨੂੰ ਭੁਲਾਉਣ ਦੇ ਲਈ ਕੁਝ ਨਸ਼ੀਲੇ ਪਦਾਰਥਾਂ ਦਾ ਸੇਵਨ ਕਰਨਾ ਸ਼ੁਰੂ ਕਰ ਦਿੰਦਾ। ਪਹਿਲਾਂ ਤਾਂ ਉਸਨੂੰ ਉਸਦੀ ਮਾਂ ਨੇ ਨਸ਼ੀਲੇ ਪਦਾਰਥ ਖਵਾਏ, ਫਿਰ ਹੌਲੀ ਹੌਲੀ ਉਹ ਲੜਕਾ ਨਸ਼ੀਲੇ ਪਦਾਰਥ ਖੁਦ ਖਾਣੇ ਸ਼ੁਰੂ ਕਰ ਦਿੰਦਾ।
ਜਿਵੇਂ ਜਿਵੇਂ ਟਾਈਮ ਲੰਘਦਾ ਜਾਂਦਾ, ਪਰ ਜੋ ਉਸਦੀ ਮਾਂ ਸੀ ਪਰਮਜੀਤ ਕੌਰ, ਉਹ ਸੁਧਰਨ ਦਾ ਨਾਮ ਨਹੀਂ ਲੈਂਦੀ। ਉਹਨੂੰ ਇਹ ਵੀ ਪਤਾ ਲੱਗ ਜਾਂਦਾ ਕਿ ਮੇਰੇ ਬੇਟੇ ਨੂੰ, ਮੇਰੇ ਪੁੱਤ ਨੂੰ ਮੇਰੇ ਲੱਛਣਾਂ ਬਾਰੇ ਪਤਾ ਲੱਗ ਗਿਆ, ਪਰ ਉਹ ਫੇਰ ਵੀ ਆਪਣੀਆਂ ਆਦਤਾਂ ਨਹੀਂ ਛੱਡਦੀ। ਹੌਲੀ ਹੌਲੀ ਉਹ ਪੁੱਤ ਨੌਜਵਾਨ ਹੋ ਜਾਂਦਾ। ਇੱਕ ਦਿਨ ਉਸ ਪੁੱਤ ਨੂੰ ਵਿਆਹ ਕੇ ਵੀ ਲਿਆਇਆ ਜਾਂਦਾ ਅਤੇ ਉਹਦੇ ਘਰ ਵੀ ਇੱਕ ਬੇਟੀ ਪੈਦਾ ਹੁੰਦੀ ਆ। ਨਸ਼ੇ ਵਾਲਾ ਜਿਹੜਾ ਸਿਲਸਿਲਾ ਸੀਗਾ ਉਸ ਨੌਜਵਾਨ ਦਾ ਲਗਾਤਾਰ ਚੱਲਦਾ ਰਹਿੰਦਾ, ਪਰ ਜੋ ਪਰਮਜੀਤ ਕੌਰ ਸੀ ਉਹ ਫੇਰ ਵੀ ਨਹੀਂ ਸੁਧਰਦੀ, ਕਿਉਂਕਿ ਉਸਦੇ ਹੁਣ ਤਾਂ ਘਰ ਦੇ ਵਿੱਚ ਨੂੰਹ ਵੀ ਆ ਗਈ ਸੀ, ਪਰ ਉਹ ਫੇਰ ਵੀ ਸੁਧਰਨ ਦਾ ਨਾਮ ਨਹੀਂ ਲੈਂਦੀ। ਉਹ ਫੇਰ ਉਸੇ ਤਰ੍ਹਾਂ ਆਪਣੇ ਆਸ਼ਕ ਨੂੰ, ਆਪਣੇ ਪ੍ਰੇਮੀ ਨੂੰ ਮਿਲਦੀ ਰਹਿੰਦੀ ਸੀ। ਪ੍ਰੇਮੀ ਵੀ ਹਾਲਾਂਕਿ ਉਸਦਾ ਵਿਆਹਿਆ ਹੋਇਆ ਸੀ, ਉਸਦੇ ਵੀ ਘਰ ਦੇ ਵਿੱਚ ਬੱਚੇ ਸਨ, ਪਰ ਫੇਰ ਵੀ ਉਹ ਆਪਣੇ ਪ੍ਰੇਮੀ ਦੇ ਨਾਲ ਪ੍ਰੇਮ ਸੰਬੰਧ ਰੱਖਦੀ ਸੀ। ਲਗਾਤਾਰ ਇਸੇ ਤਰ੍ਹਾਂ ਹੌਲੀ ਹੌਲੀ ਉਹ ਮਿਲਦੀ ਰਹਿੰਦੀ ਅਤੇ ਜੋ ਉਸਦਾ ਬੇਟਾ ਸੀਗਾ ਉਹ ਬਹੁਤ ਜ਼ਿਆਦਾ ਇਹਨਾਂ ਗੱਲਾਂ ਤੋਂ ਖਿਝਦਾ ਸੀ, ਕਿਉਂਕਿ ਉਸਨੂੰ ਆਪਣੀਆਂ ਮਾਂ ਦੀਆਂ ਕਰਤੂਤਾਂ ਬਾਰੇ ਪਤਾ ਲੱਗ ਚੁੱਕਿਆ ਸੀ। ਅਤੇ ਇਸ ਤੋਂ ਬਾਅਦ ਉਸਦੀ ਨੂੰਹ ਆ ਜਾਂਦੀ ਹੈ ਘਰ ਦੇ ਵਿੱਚ। ਨੂੰਹ ਵਿਚਾਰੀ ਕੁਝ ਬੋਲਦੀ ਨਹੀਂ ਅਤੇ ਜਿਹੜਾ ਉਹਦਾ ਪੁੱਤ ਸੀਗਾ ਉਹ ਨਸ਼ਿਆਂ ਦੇ ਵਿੱਚ ਪੈ ਚੁੱਕਿਆ ਸੀ। ਪਹਿਲਾਂ ਤਾਂ ਉਹ ਛੋਟਾ ਮੋਟਾ ਨਸ਼ਾ ਕਰਦਾ ਸੀਗਾ, ਥੋੜ੍ਹੀਆਂ ਮੋਟੀਆਂ ਗੋਲੀਆਂ ਗੱਪੇ ਖਾਂਦਾ ਸੀ। ਇਸ ਤੋਂ ਬਾਅਦ ਫਿਰ ਉਹ ਹੌਲੀ ਹੌਲੀ ਚਿੱਟੇ ਦਾ ਆਦੀ ਬਣ ਜਾਂਦਾ। ਹੌਲੀ ਹੌਲੀ ਉਹ ਚਿੱਟਾ ਲਾਉਣਾ ਸ਼ੁਰੂ ਕਰ ਦਿੰਦਾ। ਆਸ-ਪਾਸ ਪਿੰਡਾਂ ਦੇ ਵਿੱਚ ਜਾ ਕੇ ਉਹ ਨਸ਼ੀਲੀਆਂ ਦਵਾਈਆਂ ਲੈ ਕੇ ਆਉਂਦਾ, ਚਿੱਟਾ ਲੈ ਕੇ ਆਉਂਦਾ। ਚਿੱਟੇ ਦੇ ਫਿਰ ਇੰਜੈਕਸ਼ਨ ਉਹ ਆਪਣੇ ਲਾਉਣੇ ਸ਼ੁਰੂ ਕਰ ਦਿੱਤੇ। ਦਿਨੋਂ ਦਿਨ ਇੱਕ ਗੱਭਰੂ ਨੌਜਵਾਨ ਕਾਲਾ ਹੁੰਦਾ ਜਾਂਦਾ। ਕਿੱਥੇ ਤਾਂ ਉਸ ਨੌਜਵਾਨ ਨੇ ਆਪਣੀ ਚੜ੍ਹਦੀ ਜਵਾਨੀ ਦੇ ਵਿੱਚ ਮੱਲਾਂ ਮਾਰਨੀਆਂ ਸੀ, ਪਰ ਉਹ ਇਸ ਗਮ ਨੂੰ ਲੈ ਕੇ ਇੱਕ ਨਸ਼ੇ ਦਾ ਆਦੀ ਬਣ ਜਾਂਦਾ, ਕਿਉਂਕਿ ਉਸਦੀ ਮਾਂ ਨੇ ਉਸਨੂੰ ਨਸ਼ੇ ਦੇ ਉੱਤੇ ਲਾ ਦਿੱਤਾ ਸੀ ਬਚਪਨ ਦੇ ਵਿੱਚ ਹੀ, ਕਿਉਂਕਿ ਉਸਦੀ ਮਾਂ ਹਵਸ ਦੀ ਭੁੱਖੀ ਸੀ ਅਤੇ ਉਸਨੇ ਇਹ ਨਹੀਂ ਸੋਚਿਆ ਕਿ ਮੇਰਾ ਪੁੱਤ ਹੈ ਜਿਹੜਾ ਉਹ ਨਸ਼ੇ 'ਤੇ ਲੱਗ ਜਾਊਗਾ ਵੱਡਾ ਹੋ ਕੇ। ਇਸ ਤੋਂ ਬਾਅਦ ਉਹ ਨੌਜਵਾਨ ਨਸ਼ੇ ਦਾ ਇੰਨਾ ਆਦੀ ਹੋ ਜਾਂਦਾ ਕਿ ਉਸਦਾ ਇੱਕ ਪਲ ਵੀ ਨਸ਼ੇ ਤੋਂ ਬਿਨਾਂ ਲੰਘਣਾ ਮੁਸ਼ਕਲ ਹੋ ਜਾਂਦਾ। ਫਿਰ ਉਸਦੀ ਮਾਂ ਉਸਨੂੰ ਖੁਦ ਨਸ਼ਾ ਲਿਆ ਕੇ ਦਿੰਦੀ ਆ, ਕਿਉਂਕਿ ਉਸਨੂੰ ਫਿਰ ਡਰ ਲੱਗਣ ਲੱਗ ਗਿਆ ਸੀ ਕਿ ਕਿਤੇ ਮੇਰਾ ਪੁੱਤ ਇਸ ਦੁਨੀਆ ਤੋਂ ਨਾ ਚਲਿਆ ਜਾਵੇ, ਇਹਨੂੰ ਕੁਝ ਹੋ ਨਾ ਜਾਵੇ। ਅਤੇ ਉਸਦੀ ਮਾਂ ਫਿਰ ਆਪਣੇ ਪੁੱਤ ਨੂੰ ਖੁਦ ਨਸ਼ਾ ਲਿਆ ਕੇ ਦਿੰਦੀ ਆ। ਬਹੁਤ ਸਾਰੇ ਵੈਦਾਂ ਹਕੀਮਾਂ ਕੋਲ, ਡਾਕਟਰਾਂ ਕੋਲ ਵੀ ਉਹਨੂੰ ਲੈ ਕੇ ਜਾਂਦੀ ਆ ਤਾਂ ਕਿ ਉਸਦਾ ਪੁੱਤ ਸੀਗਾ ਜਿਹੜਾ ਉਹ ਨਸ਼ਾ ਛੱਡ ਜਾਵੇ, ਕਿਉਂਕਿ ਉਸ ਔਰਤ ਦਾ ਇਕੱਲਾ ਇਕੱਲਾ ਪੁੱਤ ਸੀ, ਘਰ ਵਾਲਾ ਉਹਦਾ ਖਤਮ ਹੋ ਚੁੱਕਿਆ ਸੀ ਪਹਿਲਾਂ ਹੀ। ਇਸ ਕਰਕੇ ਉਹਦੇ ਘਰ ਦਾ ਲਾਸਟ ਉਹ ਦੀਵਾ ਸੀਗਾ।
ਅਤੇ ਉਹ ਬੁਝਣ ਤੋਂ ਹੁਣ ਡਰਨ ਲੱਗ ਗਈ ਸੀ। ਜਿਵੇਂ ਜਿਵੇਂ ਸਮਾਂ ਲੰਘਦਾ ਗਿਆ, ਉਹ ਨਸ਼ਾ ਬਹੁਤ ਜ਼ਿਆਦਾ ਕਰਨ ਲੱਗ ਗਿਆ। ਦਿਨ ਦੇ ਵਿੱਚ ਉਹ ਚਾਰ ਚਾਰ ਵਾਰ ਨਸ਼ਾ ਲੈਂਦਾ ਸੀਗਾ। ਪਤਾ ਲੱਗਿਆ ਕਿ ਉਹ ਚਿੱਟੇ ਦਾ ਇੰਨਾ ਜ਼ਿਆਦਾ ਆਦੀ ਹੋ ਚੁੱਕਿਆ ਸੀ ਕਿ ਉਸਦੀਆਂ ਸਾਰੀਆਂ ਨਸਾਂ ਸੀ ਜਿਹੜੀਆਂ ਉਹ ਬਲੌਕ ਹੋ ਚੁੱਕੀਆਂ ਸੀ। ਇਸ ਤੋਂ ਬਾਅਦ ਉਸਦੀ ਮਾਂ ਉਸਨੂੰ ਬਹੁਤ ਸਾਰੇ ਡਾਕਟਰਾਂ ਕੋਲ ਫੇਰ ਲੈ ਕੇ ਜਾਂਦੀ ਹੈ ਤਾਂ ਕਿ ਉਸਦਾ ਪੁੱਤ ਬਚ ਜਾਵੇ, ਪਰ ਉਹ ਬਚਦਾ ਤਾਂ ਤਾਂ ਜੇਕਰ ਉਸਦੀਆਂ ਨਾੜਾਂ ਸੀ ਜਿਹੜੀਆਂ ਉਹ ਚੱਲਦੀਆਂ ਹੁੰਦੀਆਂ। ਉਹਦੀ ਕੱਲੀ ਕੱਲੀ ਨਾੜ ਡੈੱਡ ਹੋ ਚੁੱਕੀ ਸੀ ਨਸ਼ੇ ਦੇ ਨਾਲ ਅਤੇ ਉਹ ਇੱਕ ਜਿੰਦਾ ਲਾਸ਼ ਬਣ ਚੁੱਕਿਆ ਸੀ। ਜਿਉਂਦਾ ਤਾਂ ਉਹ ਹੈਗਾ ਸੀ, ਪਰ ਉਹਦੇ ਵਿੱਚ ਇਕੱਲੇ ਸਾਹ ਚੱਲਦੇ ਸੀ, ਨਾੜਾਂ ਉਸਦੀਆਂ ਸਾਰੀਆਂ ਬਲੌਕ ਹੋ ਚੁੱਕੀਆਂ ਸੀ। ਜਿਸ ਵੀ ਡਾਕਟਰ ਕੋਲ ਉਸ ਨੂੰ ਲੈ ਕੇ ਜਾਇਆ ਜਾਂਦਾ ਸੀ, ਹਰ ਇੱਕ ਡਾਕਟਰ ਇਹੀ ਗੱਲ ਕਹਿ ਦਿੰਦਾ ਸੀ ਕਿ ਤੁਸੀਂ ਘਰ ਲਿਜਾ ਕੇ ਇਸ ਦੀ ਸੇਵਾ ਕਰ ਲਓ। ਪਰ ਉਸਦੀ ਮਾਂ ਬਹੁਤ ਸਾਰੀ ਕੋਸ਼ਿਸ਼ ਕਰਦੀ ਆ। ਇੱਕ ਦਿਨ ਐਸਾ ਆਉਂਦਾ ਕਿ ਉਹ ਲੜਕਾ ਬਹੁਤ ਜ਼ਿਆਦਾ ਡਾਊਨ ਹੋ ਜਾਂਦਾ। ਇਸ ਤੋਂ ਬਾਅਦ ਉਹ ਇਸ ਦੁਨੀਆ ਨੂੰ ਅਲਵਿਦਾ ਕਹਿ ਜਾਂਦਾ। ਇਸ ਤੋਂ ਬਾਅਦ ਉਸ ਘਰ ਦੇ ਵਿੱਚ ਰੋਣਾ ਕੁਰਲਾਉਣਾ ਸ਼ੁਰੂ ਹੋ ਜਾਂਦਾ। ਪਹਿਲੇ ਦਿਨ ਉਸਦਾ ਸੰਸਕਾਰ ਹੁੰਦਾ ਅਤੇ ਥੋੜ੍ਹੇ ਦਿਨਾਂ ਬਾਅਦ ਉਸਦਾ ਭੋਗ ਪੈ ਜਾਂਦਾ। ਭੋਗ ਵਾਲੇ ਦਿਨ ਹੀ ਉਸ ਲੜਕੇ ਦੇ ਸਹੁਰੇ ਪਰਿਵਾਰ ਵਾਲੇ ਵੀ ਆ ਜਾਂਦੇ ਹਨ, ਜੋ ਇਹ ਗੱਲ ਕਹਿੰਦੇ ਹਨ ਕਿ ਅੱਜ ਤੋਂ ਬਾਅਦ ਸਾਡਾ ਤੇਰੇ ਨਾਲੋਂ ਰਿਸ਼ਤਾ ਖਤਮ ਹੋ ਚੁੱਕਿਆ, ਕਿਉਂਕਿ ਇਹ ਜਿਹੜੀ ਕਰਤੂਤ ਸੀ ਉਸਦੀ, ਉਹਦੇ ਲੜਕੇ ਦੇ ਸਹੁਰਿਆਂ ਨੂੰ ਵੀ ਪਤਾ ਲੱਗ ਚੁੱਕੀ ਸੀ ਕਿ ਜੋ ਸਾਡੀ ਲੜਕੀ ਦੀ ਸੱਸ ਹੈ ਉਹ ਬਹੁਤ ਹੀ ਜ਼ਿਆਦਾ ਸ਼ਾਤਰ ਦਿਮਾਗ ਦੀ ਹੈ ਅਤੇ ਉਸਦਾ ਕਰੈਕਟਰ ਆ ਜਿਹੜਾ ਉਹ ਬਿਲਕੁਲ ਸਹੀ ਨਹੀਂ ਹੈਗਾ। ਇਸ ਤੋਂ ਬਾਅਦ ਉਹ ਆਪਣੀ ਲੜਕੀ ਨੂੰ ਵੀ ਆਪਣੇ ਨਾਲ ਲੈ ਜਾਂਦੇ ਨੇ ਅਤੇ ਉਸਦੇ ਬੱਚਿਆਂ ਨੂੰ ਵੀ ਨਾਲ ਲੈ ਜਾਂਦੇ ਨੇ। ਹੁਣ ਉਸ ਲੜਕੇ ਦੀ ਮਾਂ ਘਰ ਦੇ ਵਿੱਚ ਇਕੱਲੀ ਰਹਿ ਗਈ ਆ। ਨਾ ਤਾਂ ਉਸਦਾ ਪਤੀ ਰਿਹਾ, ਨਾ ਉਸਦੀ ਨੂੰਹ ਰਹੀ, ਨਾ ਉਸਦੇ ਪੋਤੇ ਰਹੇ ਅਤੇ ਨਾ ਹੀ ਉਸਦਾ ਬੇਟਾ ਰਿਹਾ। ਸੋ ਦਰਸ਼ਕੋ, ਇੱਕ ਹਵਸ ਦੀ ਭੁੱਖੀ ਔਰਤ ਨੇ ਆਪਣਾ ਪੂਰਾ ਪਰਿਵਾਰ ਦਾਅ ਦੇ ਉੱਤੇ ਲਾ ਦਿੱਤਾ, ਪਰ ਉਸ ਨੂੰ ਇਸ ਦਾ ਭੋਰਾ ਵੀ ਫਰਕ ਨਹੀਂ ਪਿਆ। ਦਰਸ਼ਕੋ, ਇਹ ਜਿਹੜੀ ਕਹਾਣੀ ਤੁਹਾਡੇ ਨਾਲ ਮੈਂ ਸ਼ੇਅਰ ਕੀਤੀ ਆ, ਇਸ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਆ ਕਿ ਜੋ ਬੰਦਾ ਮਾੜੇ ਕਰਮ ਕਰਦਾ, ਉਸ ਦਾ ਮਾੜਾ ਫਲ ਮਿਲਦਾ ਹੀ ਮਿਲਦਾ। ਇਸੇ ਤਰ੍ਹਾਂ ਇਸ ਔਰਤ ਨੂੰ ਮਿਲਿਆ। ਸੋ ਦਰਸ਼ਕੋ, ਤੁਹਾਡੇ ਸੱਚੀ ਘਟਨਾ ਬਾਰੇ ਕੀ ਵਿਚਾਰ ਨੇ? ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦਿਓ। ਸੋ ਇਸ ਤਰ੍ਹਾਂ ਦੀਆਂ ਹੋਰ ਕ੍ਰਾਈਮ News ਦੇਖਣ ਦੇ ਲਈ ਤੁਸੀਂ ਦੇਖਦੇ ਰਹੋ Punjab Touch.